ਅੱਜ ਰਾਜਪੁਰਾ ਦੇ ਗਗਨ ਚੌਂਕ ਵਿਖੇ ਟਰੈਫਿਕ ਪੁਲਿਸ ਰਾਜਪੁਰਾ ਅਤੇ TDI Connaught estate ਦੇ ਸਹਿਯੋਗ ਨਾਲ 600 ਦੇ ਕਰੀਬ ਫ੍ਰੀ ਹੈਲਮਟ ਵੰਡੇ ਗਏ ਅਤੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਥਾਣਾ ਸਿਟੀ ਦੇ SHO inspector Kirpal Singh, traffic incharge Rajpura ASI Gurbachan Singh ਨੇ ਕਿਹਾ ਕਿ ਅੱਜ TDI Connaught estate ਦੇ ਸਹਿਯੋਗ ਨਾਲ 600 ਦੇ ਕਰੀਬ ਫ੍ਰੀ ਹੈਲਮਟ ਵੰਡੇ ਗਏ ਹਨ। ਉਹਨਾਂ ਕਿਹਾ ਕਿ ਅਸੀਂ ਸਭ ਨੂੰ ਅਪੀਲ ਕਰਦੇ ਹਾਂ ਕਿ ਦੋ ਪਹੀਆ ਵਹੀਕਲ ਚਲਾਉਂਦੇ ਸਮੇਂ ਹੈਲਮਟ ਜ਼ਰੂਰ ਪਾਇਆ ਜਾਵੇ, ਤਾਂ ਜੋ ਕਿਸੇ ਐਕਸੀਡੈਂਟ ਵਿੱਚ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਉਹਨਾਂ ਨੇ ਖਾਸ ਕਰਕੇ ਬੱਚਿਆਂ ਦੇ ਮਾਪਿਆਂ ਨੂੰ ਇਹ ਹਦਾਇਤ ਕੀਤੀ ਕਿ ਬੱਚਿਆਂ ਨੂੰ ਬਿਨਾਂ ਹੈਲਮਟ ਤੋਂ ਟੂ ਵੀਲਰ ਵਹੀਕਲ ਨਾ ਚਲਾਉਣ ਦਿਓ। ਅੰਡਰ ਏਜ ਬੱਚੇ ਟੂ ਵੀਲਰ ਜਾਂ ਫੋਰ ਵੀਲਰ ਨਾ ਚਲਾਉਣ। ਇਸ ਮੌਕੇ ਤੇ ਕਨਾਟ ਐਸਟੇਟ ਦੇ ਕਰਮਚਾਰੀ ਅਤੇ ਟ੍ਰੈਫਿਕ ਪੁਲਿਸ ਟੀਮ ਮੌਜੂਦ ਰਹੀ ਅਤੇ ਲੋਕਾਂ ਨੂੰ ਅਵੇਅਰ ਕਰਦੇ ਹੋਏ ਹੈਲਮਟ ਦੀ ਮਹੱਤਤਾ ਬਾਰੇ ਦੱਸਿਆ।
ਮੈਂ ਗੁਰਬਚਨ ਸਿੰਘ, ਟ੍ਰੈਫਿਕ ਇੰਚਾਰਜ ਰਾਜਪੁਰਾ। ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਵਰੁਣ ਸ਼ਰਮਾ ਆਈਪੀਐਸ ਜੀ ਦੇ ਆਦੇਸ਼ ਮੁਤਾਬਕ ਐਸਪੀ ਟ੍ਰੈਫਿਕ ਸ੍ਰੀ ਕਿਸ਼ਨ ਕੁਮਾਰ ਪੈਂਥੀ ਜੀ, ਡੀਐਸਪੀ ਟ੍ਰੈਫਿਕ ਸ੍ਰੀ ਅਸੂਰਾਮ ਜੀ, ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਜੀ ਦੇ ਤੇ ਐਸਐਚਓ ਥਾਣਾ ਸਿਟੀ ਰਾਜਪੁਰਾ ਸਾਡੇ ਕਿਰਪਾਲ ਸਿੰਘ ਜੀ ਤੇ ਅਸੀਂ ਜੀ ਰਲ ਕੇ ਮਿਲ ਕੇ ਜੀ ਕਨਾਲ ਐਸਟੇਟ ਦੇ ਸਹਿਯੋਗ ਦੇ ਨਾਲ ਅਸੀਂ ਅੱਜ ਰਾਜਪੁਰਾ ਵਿਖੇ ਹੈਲਮਟ ਫ੍ਰੀ ਵੰਡ ਰਹੇ ਹਾਂ ਜੀ, ਜਿਹਦੇ ਤੇ ਲੋਕਾਂ ਦੇ ਰੋਡ ਤੇ ਚੱਲਦੇ ਸਮੇਂ ਰੋਡ ਸੇਫਟੀ ਦਾ ਮਤਲਬ ਕਿ ਜਿਹਦੇ ਕਿ ਉਹਨਾਂ ਦੇ ਸਿਰ ਤੇ ਸੱਟ ਨਾ ਲੱਗੇ। ਤੇ ਇਸ ਕਰਕੇ ਅਸੀਂ ਪਿੱਛੇ ਵੀ ਚਾਰ ਕੈਂਪ ਲਗਾਏ ਸੀਗੇ ਜੀ IT ਚੌਂਕ ਵਿਖੇ। 1 ਜਨਵਰੀ ਤੋਂ ਲੈ ਕੇ ਜੀ ਅਸੀਂ ਪੂਰਾ ਮਹੀਨਾ ਇੱਕ ਵੰਡੇ ਆ। ਅੱਜ ਵੀ ਅਸੀਂ ਹੁਣ ਲਗਾਤਾਰ ਇੱਕ ਮੰਥ ਵੰਡਾਂਗੇ ਜੀ। ਸਾਡੇ ਐਸਐਚਓ ਸਾਹਿਬ ਜਦੋਂ ਥਾਣਾ ਸਿਟੀ ਰਾਜਪੁਰਾ ਵਿਖੇ ਲੱਗੇ ਨੇ, ਅਸੀਂ ਜਿੱਦਾਂ ਵਨ ਵੇ ਹੋ ਗਿਆ, ਚੌਂਕਾਂ ਦੇ ਵਿੱਚ ਟ੍ਰਿਪਲ ਰਾਈਡਿੰਗ ਹੋ ਗਈ, ਵਿਦਆਊਟ ਹੈਲਮਟ ਹੋ ਗਈ, ਫਿਰ ਜਿੱਦਾਂ ਕਿ ਜੀ ਸਾਡੇ ਸਲੈਂਸਰ ਵਾਲੇ, ਬੁਲਟ ਸਲੈਂਸਰ ਵਾਲੇ ਹੋ ਗਏ, ਤੇ ਇਹ ਕਿ ਜਿਹੜੀ ਵਾਰਦਾਤ ਹੁੰਦੀ ਹੈ ਉਹ ਵਿਦਆਊਟ ਨੰਬਰ ਪਲੇਟ ਕਰਦੇ ਨੇ। ਸਾਡੇ ਐਸਐਚਓ ਸਿਟੀ ਨੇ ਸਾਨੂੰ ਹਦਾਇਤ ਕੀਤੀ ਹੋਈ ਹੈ। ਅਸੀਂ ਵੱਖ ਵੱਖ ਜਗ੍ਹਾ ਤੇ ਨਾਕੇ ਲਗਾ ਕੇ ਅਸੀਂ ਚਲਾਨ ਵੀ ਕਰਦੇ ਹਾਂ ਤੇ ਉਹਨਾਂ ਦੀ ਚੈਕਿੰਗ ਦੌਰਾਨ ਤੇ ਉਹਨਾਂ ਦੇ ਹੈਲਮਟ ਵੀ ਅਸੀਂ ਫ੍ਰੀ ਵੰਡ ਰਹੇ ਹਾਂ ਤੇ ਇਸੇ ਕਰਕੇ ਵੀ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਤੁਸੀਂ ਆਪਣਾ ਹੈਲਮਟ ਸਿਰ ਤੇ ਪਾ ਕੇ ਰੱਖਣਾ ਜੀ।
ਸਰ, ਤੁਸੀਂ ਆਪਣਾ ਫਰਜ਼ ਨਿਭਾ ਰਹੇ ਹੋ, ਤੁਹਾਨੂੰ ਕਿਹੜੀ ਕਿਹੜੀ ਮੁਸ਼ਕਿਲਾਂ ਆਉਂਦੀ ਹੈ ਜਿਹੜੀ ਤੁਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹੋ ਕਿ ਤੁਹਾਨੂੰ ਉਹ ਚੀਜ਼ ਪ੍ਰੋਵਾਈਡ ਕੀਤੀ ਜਾਵੇ?
ਦੇਖੋ, ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇੱਕ ਅਪੀਲ ਕਰਦਾ ਜੀ ਕਿ ਜਿਹੜੇ ਇੱਥੇ ਗਗਨ ਚੌਂਕ ਤੋਂ ਲੈ ਕੇ ਦੁਰਗਾ ਮੰਦਿਰ ਬੱਤੀਆਂ ਤੱਕ ਲੋਕ ਜਿਹੜੇ ਨਾ ਆਪਣੇ ਵਹੀਕਲ ਲੈਂਦੇ ਸੜਕ ਤੇ ਖੜੇ ਕਰਕੇ ਚਲੇ ਜਾਂਦੇ ਨੇ। ਸਾਡੇ ਕੋਲ ਈ ਚਲਾਨ ਮਸ਼ੀਨ ਆ ਗਈ ਹੈ। ਅਸੀਂ ਉਹਨਾਂ ਦਾ ਨੰਬਰ ਕਲਿੱਕ ਕਰਦੇ ਹਾਂ ਤੇ ਉਹਨਾਂ ਦੇ ਨੰਬਰ ਤੇ ਸਾਡਾ ਚਲਾਨ ਚਲਾ ਜਾਂਦਾ ਹੈ, ਜਿਸ ਤੇ ਉਹ ਉਹਨਾਂ ਨੂੰ 500 ਰੁਪਏ ਦਾ ਚਲਾਨ ਭਰਨਾ ਪੈਂਦਾ। ਲੇਕਿਨ ਸਾਡਾ ਚਲਾਨ ਕਰਨਾ ਸਾਡਾ ਉਹ ਨਹੀਂ ਹੈਗਾ ਕਿ ਮਕਸਦ ਨਹੀਂ ਹੈ ਕਿ ਅਸੀਂ ਚਲਾਨ ਕਰੀਏ ਲੋਕਾਂ ਦੇ। ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ, ਜਿਹੜਾ ਆਪਣਾ ਵਹੀਕਲ ਹੈ, ਸਾਡੇ ਟਾਹਲੀ ਵਾਲੇ ਚੌਂਕ ਦੇ ਨੇੜੇ ਪਾਰਕਿੰਗ ਬਣੀ ਹੈ ਪਿੱਛੇ ਦਫ਼ਤਰ ਦੇ ਬੈਕ ਸਾਈਡ ਤੇ, ਤੇ ਉੱਥੇ ਪਾਰਕਿੰਗ 'ਚ ਹੀ ਆਪਣਾ ਵਹੀਕਲ ਖੜਾ ਕਰਕੇ ਜਾਣ ਤੇ ਆਪਣੇ ਬਾਜ਼ਾਰ ਦੇ ਵਿੱਚ ਜਾਣ ਤੇ ਪਾਰਕਿੰਗ ਫ੍ਰੀ ਹੈ ਜੀ ਟੋਟਲ, ਤੇ ਹੈਲਮਟ ਵੀ ਅਸੀਂ ਫ੍ਰੀ ਦੇ ਰਹੇ ਹਾਂ। ਤੇ ਅਸੀਂ ਅੱਜ ਸਕੂਲ ਦੇ ਵਿੱਚ ਵੀ ਜਾਗਰੂਕ ਕੈਂਪ ਲਾਉਂਦੇ ਹਾਂ। 18 ਸਾਲ ਤੋਂ ਜਿਹੜੇ ਘੱਟ ਉਮਰ ਦੇ ਬੱਚੇ ਨੇ, ਉਹ ਮਾਂ-ਬਾਪ ਨੂੰ ਚਾਹੀਦਾ ਕਿ ਉਹਨਾਂ ਨੂੰ ਬਿਲਕੁਲ ਵੀ ਆਪਣਾ ਵਹੀਕਲ ਨਹੀਂ ਦੇਣਾ ਹੈਗਾ ਵਿਦਆਊਟ, ਕਿਉਂਕਿ ਉਹਨਾਂ ਕੋਲ ਲਾਇਸੈਂਸ ਨਹੀਂ ਹੈ, ਵਿਦਆਊਟ ਲਾਇਸੈਂਸ। ਅੱਗੇ ਆ ਜਾਓ ਜੀ। ਜਿਹੜੇ ਕਿ ਵਹੀਕਲ ਨੇ, ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ ਪ੍ਰੋਪਰ ਤੌਰ ਤੇ, ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿ ਰਹੇ ਹਾਂ ਕਿ ਕਿਸੇ ਵੀ ਵਹੀਕਲ ਨੇ ਓਵਰਲੋਡਿੰਗ ਬੱਚੇ ਨਹੀਂ ਬਿਠਾਣੇ ਤੇ ਉਹਨਾਂ ਦੇ ਕਾਗਜ਼ਾਤ, ਜਿੱਦਾਂ ਕਿ ਫਿਟਨੈਸ ਹੋ ਗਿਆ, ਇੰਸ਼ੋਰੈਂਸ ਹੋ ਗਈ, ਸਪੀਡ ਗਵਰਨਰ ਹੋ ਗਿਆ ਤੇ ਉਹਨਾਂ ਕੈਮਰਾ ਹੋ ਗਿਆ ਜੀ, ਫੀਮੇਲ ਅਟੈਂਡੈਂਟ ਹੋ ਗਈ, ਇਹ ਸਾਰੀ ਚੀਜ਼ਾਂ, ਯੈਲੋ ਕਲਰ ਹੋ ਗਿਆ, ਇਹ ਸਾਰੀ ਚੀਜ਼ ਜਿਹੜੀ ਹੈ ਉਹਨਾਂ ਨੂੰ ਰੱਖਣੀ ਚਾਹੀਦੀ ਹੈ। ਮਾਨਯੋਗ ਐਸਡੀਐਮ ਸਾਹਿਬ ਨੇ, ਡੀਓ ਸਾਹਿਬ ਨੇ ਵੀ ਮੀਟਿੰਗ ਲਈ ਹੈ ਤੇ ਅਸੀਂ ਫੇਰ ਦੁਬਾਰਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਟ੍ਰੈਫਿਕ ਇੰਚਾਰਜ ਰਾਜਪੁਰਾ ਹੋਣ ਦੇ ਨਾਤੇ ਮੈਂ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਆਪਣੇ ਜਿਹੜੇ ਬੱਚੇ ਨੂੰ ਉਸ ਵਹੀਕਲ 'ਚ ਭੇਜਿਆ ਜਾਵੇ ਜਿਹਦੇ ਕਾਗਜ਼ਾਤ ਪੂਰੇ ਹੋਣ, ਤੇ ਇਦਾਂ ਨਾ ਕਿ ਉਹ ਜਾਂ ਤਾਂ ਜੋ ਆਪਣਾ ਬੱਚਾ ਘਰ ਤੋਂ ਸੁਰੱਖਿਅਤ ਆਵੇ ਔਰ ਘਰ ਤੱਕ ਸੁਰੱਖਿਅਤ ਹੀ ਪਹੁੰਚੇ।
ਸਰ, ਜੇ ਕੋਈ ਫੜਿਆ ਜਾਂਦਾ ਹੈ ਕਿ ਜਿਹੜੀਆਂ ਤੁਸੀਂ ਇਹ ਗੱਲਾਂ ਕੀਤੀਆਂ ਹੈ, ਤਾਂ ਕਿਆ ਤੁਸੀਂ ਕਾਰਵਾਈ ਕਰੋਗੇ?
ਦੇਖੋ, ਜੋ ਵੀ ਉਹਦੀ ਕਮੀ ਵਹੀਕਲ ਦੀ ਕਮੀ ਨਿਕਲਦੀ ਹੈ, ਜਿੱਦਾਂ ਕਿ ਇੰਸ਼ੋਰੈਂਸ ਨਹੀਂ ਹੁੰਦੀ, ਫਿਟਨੈਸ ਨਹੀਂ ਹੁੰਦੀ, ਜਿਹੜੇ ਫਿਟਨੈਸ ਨਹੀਂ ਹੁੰਦੀ ਅਸੀਂ ਬਾਉਂਡ ਕਰ ਦਿੰਦੇ ਹਾਂ 207 ਅੰਡਰ ਸੈਕਸ਼ਨ 207 ਦੇ ਤਹਿਤ। ਜੇ ਉਹਦੇ ਵਿਦਆਊਟ ਬੀਮਾ ਹੈ, ਉਹਦਾ ਚਲਾਨ ਕਰ ਦਿੰਦੇ ਆ, ਲੇਕਿਨ ਉਹ ਚਲਾਨ ਮਹਿੰਗੇ ਨੇ। ਇਹ ਚਲਾਨਾਂ ਤੋਂ ਬਚਣ ਲਈ ਕੋਈ ਇੰਸ਼ੋਰੈਂਸ ਮਹਿੰਗੀ ਨਹੀਂ ਹੈਗੀ।
ਸਰ, ਇਸ ਤਰ੍ਹਾਂ ਨਹੀਂ ਹੈਗਾ ਵੀ ਤੁਸੀਂ ਸਕੂਲ ਜਿਹੜੇ ਮਾਲਕ ਹੈਗੇ ਆ, ਤੁਸੀਂ ਉਹਨਾਂ ਨੂੰ ਕਿ ਕੀਤੀ ਜਾਵੇ?
ਮਾਨਯੋਗ ਐਸਡੀਐਮ ਸਾਹਿਬ ਰਾਜਪੁਰਾ ਨੇ ਸਾਰੇ ਸਕੂਲਾਂ ਦੇ ਉਹਨਾਂ ਨੂੰ ਇਕੱਠੇ ਕਰਕੇ ਅਪੀਲ ਕੀਤੀ ਹੈ ਕਿ ਤੁਸੀਂ ਜਿਹੜੇ ਵਹੀਕਲ ਵਾਲੇ ਮਾਲਕ ਨੇ, ਉਹਨਾਂ ਨੂੰ ਲਿਖ ਕੇ ਦਿਓ, ਉਹ ਅੰਦਰ ਸਕੂਲ ਦੇ ਅੰਦਰ ਕਰੋ ਗੱਡੀਆਂ ਨੂੰ, ਔਰ ਉਹਨਾਂ ਨੂੰ ਕਰਨਾ ਵੀ ਚਾਹੀਦਾ। ਫਿਰ ਉਹ ਜਦ ਸਕੂਲ ਲਿਖ ਕੇ ਦੇਣਗੇ ਤਾਂ ਹੀ ਉਹਨਾਂ ਨੂੰ ਪਰਮਿਟ ਮਿਲਣਗੇ।
ਪੇਰੈਂਟਸ ਦਾ ਜਿਹੜਾ ਪਿੰਡ ਦੇ ਵਿੱਚ ਸ਼ਹਿਰ ਦੇ ਜੋ ਵੀ ਨਿਕਲ ਜਾਊਗਾ, ਉਹਨਾਂ ਦੀ ਮਜਬੂਰੀ ਹੈ ਉਹਦੇ ਬਿਠਾ ਕੇ ਸਕੂਲ ਭੇਜਣਾ। ਸਾਡੇ ਸਕੂਲਾਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਉਹ ਜਿਹੜੇ ਹੈਗੇ ਪ੍ਰੋਪਰ ਉਹਦੇ ਕਾਗਜ਼ ਪੱਤਰ ਰੱਖਣ, ਸਾਰੇ ਵਧੀਆ ਤਰੀਕੇ ਨਾਲ ਸਾਰੇ ਮੇਨਟੇਨ ਰੱਖਣ।
ਸਰ, ਕੁਝ ਦਿਨ ਪਹਿਲਾਂ ਸਮਾਣੇ ਵਿਖੇ ਐਕਸੀਡੈਂਟ ਹੋਇਆ ਸੀ, ਜਿਹੜੇ 6 ਬੱਚਿਆਂ ਦੀ ਜਾਨ ਚਲੀ ਗਈ। ਉਸ ਦਿਨ ਤੋਂ ਸਾਰਾ ਪ੍ਰਸ਼ਾਸਨ ਜਿਹੜਾ ਪੱਬਾਂ ਭਾਰ ਹੈ। ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਨੇ ਸਾਨੂੰ ਸਖਤ ਆਦੇਸ਼ ਦਿੱਤੇ ਨੇ ਕਿ ਵੀ, ਔਰ ਐਸਪੀ ਟ੍ਰੈਫਿਕ ਪਟਿਆਲਾ ਸ੍ਰੀ ਕ੍ਰਿਸ਼ਨ ਕੁਮਾਰ ਪੈਂਥੀ ਨੇ, ਡੀਐਸਪੀ ਅਸ਼ੂ ਰਾਮ ਜੀ ਨੇ ਸਾਨੂੰ ਪੂਰੇ ਸਖਤ ਆਦੇਸ਼ ਦਿੱਤੇ ਨੇ ਵੀ ਕੋਈ ਵੀ ਟਿੱਪਰ ਹੋਵੇ, ਉਹਦੀ ਓਵਰਲੋਡਿੰਗ ਬਰਦਾਸ਼ਤ ਨਹੀਂ ਹੋਏਗੀ, ਉਹਦੇ ਚਲਾਨ ਕਰਾਂਗੇ। ਜੇਕਰ ਕੋਈ ਵੀ ਵਹੀਕਲ ਕੇ, ਜੈਸੇ ਕਿ ਟਾਟਾ ਮੈਜਿਕ ਹੈ, ਸਕੂਲ ਬੱਸ ਹੈ, ਸਕੂਲੀ 3 ਵੀਲਰ ਹੈ, ਇਹਨਾਂ ਦੀ ਓਵਰਲੋਡਿੰਗ ਹੋਈ ਤੇ ਬਿਨਾਂ ਕਾਗਜ਼ਾਤ ਹੋਏ ਤੇ ਅਸੀਂ ਉਹਨਾਂ ਦਾ ਚਲਾਨ ਕਰਾਂਗੇ। ਅਸੀਂ ਫਿਰ ਇੱਕ ਵਾਰ ਤੋਂ ਮੈਂ ਕਨਾਟ
मैं बेसिकली चंडीगढ़ से आता हूँ, रिप्रेजेंट कर रहा हूँ कनॉट एस्टेट राजपुरा। तो काफ़ी टाइम से हम लोग ये सोच रहे थे कि प्रोजेक्ट बहुत अच्छा बना दिया है, कुछ बेटरमेंट सोसाइटी या अपने शहर के लिए, राजपुरा के लिए कुछ करें, because हमने यहाँ पे देखा कि ट्रैफिक रूल्स बिल्कुल नहीं है। बड़ी प्रॉब्लम आती है, हम लोग यहाँ ड्राइव करते हैं, गाड़ी देखते हैं, कभी स्कूटर किधर से आ जाता है, कभी किधर से आ जाता है, सेफ्टी मेजर्स बहुत कम है। तो अब हम देख रहे हैं कि हेलमेट ड्राइव करते हैं। आज से एक डेढ़ महीने पहले से रिक्वेस्ट कर रहे थे अपने एसएचओ साहब से कि हमें एक दिन दिया जाए जिसमें हम आपकी यहाँ सेफ्टी के लिए कुछ कर सकें। तो आज हमारी कंपनी में जो मैनेजमेंट है उन्होंने अलाउ किया। मैं हेड कर रहा हूँ यहाँ पे सेल्स टीडीआई।
तो ये एक छोटी सी ड्राइव चलाएं जिसमें हम लोगों ने अप्रोक्सीमेटली 1000 हेलमेट्स हैं जो सिटी में पहनाएं। ये ना हो कि आज हम उनको दे रहे हैं तो वो आगे इसको ऑर्गेनाइज ना करें, घर पे रख दें। जैसे आप लोगों ने सुना ही, बोला ही एसओ साहब ने कि इसको पहनना है। हम सबको ये बोल रहे हैं, रिक्वेस्ट कर रहे हैं कि पहने, because accidents इतने हो रहे हैं कि वो पहनते नहीं है और सिर्फ एक ब्रेन ऐसी चीज है, सिर ऐसी चीज है जिसपे चोट लग गई तो शायद आपकी हेल्थ, आप रहो ही ना। तो सेफ्टी मेजर में चंडीगढ़ में बहुत सेफ्टी है। मैं रिक्वेस्ट करता हूँ राजपुरा में जो भी रेजिडेंट्स हैं, जो जो भी लोग रहते हैं, इवन प्रेस या पुलिस वाले सख्ती से बरते, because अगर हेलमेट नहीं है तो जिंदगी नहीं है।
ਅੱਜ ਕਿੰਨੇ ਹੈਲਮਟ ਵੰਡੇ ਤੁਸੀਂ ਇੱਥੇ?
आज अप्रोक्सीमेटली 500 से प्लस है जी, 600 के आसपास हेलमेट है जी।
सर, आगे भी कुछ सोचा आपने, कुछ और नया उपराला?
बहुत कुछ प्लान कर रहे हैं जी, धीरे धीरे करके हर एक 1.5-2 महीने में हम लोग कुछ ना कुछ नया करते हैं। तो this is a small advice by the company जो हमारी दिल्ली बेस्ड है। तो इन्होंने ये एक छोटा सा एक वो किया, आपने प्रोजेक्ट भी देखा होगा, मेरे ख्याल शहर में बेस्ट है। तो इस पर्पज से हम इस चीज को बेस्ट करना चाहते हैं।
ਅੱਜ ਤੱਕ ਤੁਸੀਂ ਇਸ ਤਰ੍ਹਾਂ ਕਿੰਨੇ ਪ੍ਰੋਜੈਕਟ ਬਣਾ ਚੁੱਕੇ ਹੋ ਜੀ?
अप्रोक्सीमेटली 25 से 30 प्रोजेक्ट्स हैं जो डिलीवर कर चुके हैं हरियाणा में, पंजाब में, मोहाली में सबसे बड़ा प्रोजेक्ट है।
ठीक है सर।